ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੇ ਭਾਰਤ ਦੇ ਵਿੱਚ ਐਮਪੀਆਂ ਨੂੰ ਮੰਗ ਪੱਤਰ ਦਿੱਤੇ ਨੇ। ਅਸੀਂ ਵੀ ਇੱਥੇ ਅੱਜ ਡਾਕਟਰ ਅਮਰ ਸਿੰਘ ਨੂੰ ਮੰਗ ਪੱਤਰ ਦੇਣਾ ਤਾਂ, ਪਰ ਉਹ ਬਾਹਰ ਹੋਣ ਦੇ ਕਾਰਨ ਅਸੀਂ ਜ਼ਿਲ੍ਹੇ ਦੇ ਯੂਥ ਪ੍ਰਧਾਨ ਮਨਦੀਪ ਸਿੰਘ ਖੇੜਾ ਨੂੰ ਮੰਗ ਪੱਤਰ ਦਿੱਤਾ ਹੈ। ਜਿਹੜੀ ਕੇਂਦਰ ਦੀ ਸਰਕਾਰ ਨਵਾਂ ਕੌਮੀ ਖੇਤੀ ਜਿਹੜਾ ਖਰੜਾ ਲੈ ਕੇ ਆਈ ਆ, ਉਹੀ ਤਿੰਨ ਖੇਤੀ ਕਾਨੂੰਨ ਆ ਜਿਹੜੇ 2020 ਤੇ 21 ਦੇ ਵਿੱਚ ਕਿਸਾਨਾਂ ਨੇ, ਭਾਰਤ ਦਿਆਂ ਨੇ ਇਕੱਠੇ ਹੋ ਕੇ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਰੱਦ ਕਰਵਾਏ ਸੀ, ਉਹਨਾਂ ਨੂੰ ਦੁਬਾਰਾ ਲਾਗੂ ਕਰਨ ਜਾ ਰਹੀ ਆ। ਪਹਿਲਾਂ ਉਹ ਸਿੱਧਾ ਕੇਂਦਰ ਸਰਕਾਰ ਲਾਗੂ ਕਰਦੀ ਸੀ, ਪਰ ਹੁਣ ਜਿਹੜਾ ਇਹਨਾਂ ਨੇ ਸਟੇਟ ਸਰਕਾਰਾਂ ਨੂੰ ਭੇਜੇ ਨੇ ਵੀ ਜਿਹੜੀਆਂ ਸਟੇਟ ਦੀਆਂ ਸਰਕਾਰਾਂ ਨੇ ਉਹ ਇਹ ਕਾਨੂੰਨ ਨੇ ਜਿਹੜੇ ਆਪਣੇ ਆਪਣੇ ਸਟੇਟ ਦੇ ਵਿੱਚ ਪਾਸ ਕਰਨ। ਅਸੀਂ ਭਗਵੰਤ ਮਾਨ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਜਿਹੜੇ ਉਹ ਮਤਾ ਪਾ ਕੇ ਇਹਨੂੰ ਜਿਹੜਾ ਕਾਨੂੰਨ ਆ ਇਹਨੂੰ ਰੱਦ ਕਰਨ।
ਜਿਹੜਾ ਤੁਸੀਂ ਡਾਕਟਰ ਅਮਰ ਸਿੰਘ ਦੇ ਨਾਂ ਤੇ ਜਿਹੜਾ ਮੰਗ ਪੱਤਰ ਦਿੱਤਾ ਹੈ, ਕੀ ਚਾਹੁੰਦੇ ਹੋ ਉਹਦੇ ਵਿੱਚ ਤੁਸੀਂ ਵੀ ਉਹ ਅਸੈਂਬਲੀ 'ਚ ਤੁਹਾਡੀ ਗੱਲਬਾਤ ਕਰਨ?
ਹਾਂ, ਅਸੀਂ ਜਿਹੜੀਆਂ ਮੰਗਾਂ ਨੇ ਕਿਸਾਨੀ ਦੀਆਂ, ਜਿਹੜੀਆਂ ਸਾਡੇ ਕੋਲ ਮੰਨੀਆਂ ਵੀ ਮੰਗਾਂ ਵੀ ਨੇ ਜਾਂ ਕੇਂਦਰ ਸਰਕਾਰ ਦੀਆਂ ਚੋਣ ਮੈਨੀਫੈਸਟੋ ਦੇ ਵਿੱਚ ਪਾਈਆਂ ਵੀਆਂ ਮੰਗਾਂ ਵੀ ਨੇ। ਜਦੋਂ 2014 ਦੇ ਵਿੱਚ ਕੇਂਦਰ ਦੀ ਸਰਕਾਰ, ਮੋਦੀ ਸਰਕਾਰ ਆਈ ਆ, ਉਹਨਾਂ ਨੇ ਮੰਨਿਆ ਸੀ ਵੀ ਅਸੀਂ ਜਿਹੜਾ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਅਸੀਂ 23 ਫਸਲਾਂ ਤੇ ਕਾਨੂੰਨ ਬਣਾਵਾਂਗੇ, ਐਮਐਸਪੀ ਕਾਨੂੰਨ। ਉਹਨਾਂ ਨੇ ਆਪ ਮੰਨਿਆ ਤਾਂ ਜਿਹੜੀ ਉਹਨਾਂ ਦੀ ਕਹਿ ਲਈਏ ਵੀ ਚੋਣ ਮੈਨੀਫੈਸਟੋ ਦੇ ਵਿੱਚ ਵੀ ਪਾਇਆ ਵਾ। ਸਾਡੀ ਵੀ ਮੰਗ ਆ ਤੇ ਉਹਨਾਂ ਨੇ ਵਾਅਦਾ ਵੀ ਸਾਡੇ ਨਾਲ ਕਰਿਆ 2020-21 ਦੇ ਅੰਦੋਲਨ ਦੇ ਦੌਰਾਨ, ਪਰ ਉਹ ਮੰਗਾਂ ਹੁਣ ਤੱਕ ਪੂਰੀਆਂ ਨਹੀਂ ਹੋਈਆਂ, ਨਾ ਉਹਨਾਂ ਨੂੰ ਨਜ਼ਰਅੰਦਾਜ਼ ਕਰਿਆ ਜਾ ਰਿਹਾ।